ਸਾਲ 2024, ਜਿਸ ਵਿੱਚ ਸਾਨੂੰ ਇੱਕ ਤੋਂ ਇੱਕ ਘੈਂਟ Song ਦੇਖਣ ਨੂੰ ਮਿਲੇ।
ਪੂਰਾ ਵੇਵੀ ਹਾਏ ਵੇਵੀ ਤੂੰ।
ਦੋਸਤੋ, ਅੱਜ ਆਪਾਂ ਇਸ ਵੀਡੀਓ ਵਿੱਚ ਜਾਣਾਂਗੇ 2024 ਦੇ ਟੌਪ ਵਿਊ Song, ਜਿਸ ਨੂੰ ਸੁਣ ਕੇ ਤੁਹਾਡੀ 2024 ਦੀ ਸੈਰ ਹੋ ਜਾਵੇਗੀ। ਤਾਂ ਚਲੋ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਸ਼ਨੀ ਮੌਂਟਲ ਦਾ ਔਰ ਸਿੱਧੂ ਮੂਸੇਵਾਲੇ ਦਾ Song, ਜੋ ਕਿ ਨੰਬਰ 10 ਤੇ ਹੈ।
410 on the 410 feet down, ਹੌਲੀ ਹੌਲੀ ਗੱਡੀ।
ਤੇ ਦੋਸਤੋ, ਇਸ ਗੀਤ ਦੇ ਵਿਊ ਨੇ 57 ਮਿਲੀਅਨ ਵਿਊਜ਼। ਨੰਬਰ 9 ਤੇ ਆਂਦਾ ਹੈ ਸ਼ੁਭ ਦਾ, ਜਿਸ ਗੀਤ ਦਾ ਨਾਮ ਹੈ you and ਮੀ।
ਤੇਰੇ ਚੈਨ ਮੇਰੇ ਲੁੱਟਦੇ ਰਹਿਣ।
ਤੇ ਦੋਸਤੋ, ਇਹ ਗੀਤ ਸਾਨੂੰ 2024 ਦੇ ਸ਼ੁਰੂਆਤ ਵਿੱਚ ਹੀ ਦੇਖਣ ਨੂੰ ਮਿਲ ਗਿਆ ਸੀ, ਜੋ ਕਿ ਇਸ ਗੀਤ ਦੇ ਵਿਊ ਨੇ 62 ਮਿਲੀਅਨ ਵਿਊਜ਼। ਔਰ ਨੰਬਰ 8 ਤੇ ਆਉਂਦਾ ਹੈ ਸਿੱਧੂ ਮੂਸੇਵਾਲੇ ਦਾ ਡ੍ਰਿਪੀ Song।
ਜੱਟਾ ਵੇ ਜੱਟਾ ਕਿਵੇਂ ਆ, ਕੀ ਕਰਦਾ ਏ ਕਲੱਬ ਚ, ਕਦੋਂ ਆਇਆ ਜੇਲ੍ਹ ਚੋਂ ਤੇ ਹੁਣ ਕਿਹੜੇ ਜੱਬ।
ਇਹ ਵਾਲਾ Song 2024 ਦੇ ਦੂਜੇ ਮਹੀਨੇ ਆਇਆ ਸੀ, ਜਿਸ ਵਿੱਚ ਸਿੱਧੂ ਤਾਂ ਨਹੀਂ ਸੀ, ਲੇਕਿਨ ਉਹਨਾਂ ਦੇ ਖਤਰਨਾਕ ਲਿਰਿਕਸ ਦੇ ਕਾਰਨ ਇਸ ਗੀਤ ਦੇ 87 ਪਲੱਸ ਮਿਲੀਅਨ ਵਿਊਜ਼ ਨੇ। ਔਰ ਨੰਬਰ 7 ਤੇ ਆਂਦਾ ਹੈ ਨਵੀਂ ਹੀ ਆਵਾਜ਼, ਨਵਾਂ ਹੀ ਸਿੰਗਰ, ਜਿਸ ਨੂੰ ਸਾਬੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਤੇ ਉਹ ਸਿੰਗਰ ਦੇ ਗੀਤ ਦਾ ਨਾਮ ਹੈ ਫਲਾਈ ਕਰਕੇ, ਜੋ ਕਿ ਇਹ Song ਬਹੁਤ ਹੀ ਜ਼ਿਆਦਾ ਹਿੱਟ ਰਿਹਾ, ਜਿਸ ਦੇ ਵਿਊਜ਼ ਨੇ 100 ਪਲੱਸ ਮਿਲੀਅਨ ਵਿਊਜ਼, ਉਹ ਵੀ 3 ਮਹੀਨਿਆਂ ਦੇ ਅੰਦਰ ਅੰਦਰ।
ਜੇ ਮੈਂ ਬਲਾਵਾਂ ਹਾਣ ਦੀ ਏ।
ਔਰ ਨੰਬਰ 6 ਤੇ ਆਂਦਾ ਹੈ ਦਲਜੀਤ ਦੋਸਾਂਝ ਦਾ ਲਹਿੰਗਾ Song, ਜੋ ਕਿ ਇਹ Song Jatt and Juliet 3 movie the Song ਹੈ, ਜੋ ਕਿ ਇਹ Song ਤਕਰੀਬਨ ਹਰ ਇੱਕ ਪਾਰਟੀ ਤੇ ਚੱਲ ਰਿਹਾ ਹੈ, ਜਿਸ ਦੇ 120 ਮਿਲੀਅਨ ਪਲੱਸ ਵਿਊਜ਼ ਨੇ।
ਮੇਰੇ ਨਾਲ ਗੋਰੀਏ ਨੀ ਲਹਿੰਗੇ ਤੇ।
ਔਰ ਨੰਬਰ 5 ਤੇ ਆਂਦਾ ਹੈ ਕਰਨ ਔਜਲੇ ਦਾ Song, ਜਿਸ ਗੀਤ ਦਾ ਨਾਮ ਹੈ ਵਿਨਿੰਗ ਸਪੀਚ, ਜੋ ਕਿ ਇਸ ਗੀਤ ਦੇ 115 ਪਲੱਸ ਮਿਲੀਅਨ ਵਿਊਜ਼ ਨੇ।
ਦੋ ਦੋ ਘੋੜੇ ਮਹਿਗਨਾ ਨੀ, ਚਾਰ ਜੀ ਵੈਗਨਾ ਨੀ, ਉੱਤੇ ਨੂੰ ਮੈਂ ਸ਼ੀਸ਼ੇ।
ਔਰ ਨੰਬਰ 4 ਤੇ ਇੱਕ ਹੋਰ ਹੀ ਸ਼ੁਭ ਦਾ ਕਿੰਗ ਹਿੱਟ Song,
ਭਾਲਦੀ ਆ ਫੇਮ ਤੇਰੀ ਮੂਵੀ ਵੀ ਨਾ ਚੱਲਦੀ ਆ, ਚਵਲ ਜਨਾਨੀ ਭੌਂਕਣ ਨੈਟ,
ਜੋ ਕਿ ਇਸ ਦੇ 161 ਮਿਲੀਅਨ ਵਿਊਜ਼ ਨੇ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਾਂਗੇ 2024 ਦੇ ਟੌਪ 3 ਮੋਸਟ ਵਿਊਜ਼। ਤਾਂ ਦੋਸਤੋ, ਜੇਕਰ ਤੁਹਾਨੂੰ 2024 ਦੇ ਟੌਪ ਵਿਊਜ਼ Song ਦਾ ਪਤਾ ਹੈ ਤਾਂ comment ਕਰਕੇ ਜਰੂਰ ਦੱਸਣਾ ਔਰ ਵੀਡੀਓ ਨੂੰ Like ਜਰੂਰ ਕਰ ਦੇਣਾ। ਤਾਂ ਦੋਸਤੋ, ਟੌਪ 3 ਤੇ Song ਆਂਦਾ ਹੈ ਦਲਜੀਤ ਦੋਸਾਂਝ ਦਾ, ਜਿਸ Song ਦਾ ਨਾਮ ਹੈ ਨੈਣਾ, ਜਿਸ ਵਿੱਚ ਬਾਦਸ਼ਾਹ ਨੇ ਵੀ ਫੀਚਰਿੰਗ ਕੀਤੀ ਸੀ,
ਦਾ ਕਹਿਣਾ ਨੀ ਅਸੀਂ ਤੇਰਾ ਮੁਖੜਾ ਦੇਖ,
ਜੋ ਕਿ ਇਸ ਗੀਤ ਦੇ 140 ਮਿਲੀਅਨ ਵਿਊਜ਼ ਨੇ। ਔਰ ਨੰਬਰ 2 ਤੇ ਆਂਦਾ ਹੈ ਮਿਲੀਨੀਅਰ Song ਦੇ ਨਾਲ ਕਮ ਬੈਕ ਕਰਨ ਵਾਲੇ ਹਨੀ ਸਿੰਘ। ਤੇ ਦੋਸਤੋ, ਇਸ Song ਤੇ 220 ਮਿਲੀਅਨ ਤੋਂ ਵੀ ਜ਼ਿਆਦਾ ਵਿਊਜ਼ ਨੇ, ਜੋ ਕਿ ਅਜੇ ਵੀ ਕਾਊਂਟਿੰਗ ਚੱਲ ਰਹੀ ਹੈ। ਤੋਂ ਫਾਈਨਲੀ 2024 ਦਾ ਸਭ ਤੋਂ ਵੱਧ ਵਿਊਜ਼ ਵਾਲਾ ਨੰਬਰ 1 ਤੇ ਤੋਬਾ ਤੋਬਾ Song।
ਹੁਸਨ ਤੇਰਾ ਤੌਬਾ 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 ਤੌਬਾ।
ਦੋਸਤੋ, ਇਹ ਗੀਤ ਬਾਲੀਵੁੱਡ ਦੀ ਬੈਡ ਨਿਊਜ਼ ਮੂਵੀ ਵਿੱਚ ਸੀ, ਬਟ ਲੋਕਾਂ ਦਾ ਇਹ ਕਹਿਣਾ ਹੈ ਕਿ ਵਿੱਕੀ ਕੌਸ਼ਲ ਦੇ ਡਾਂਸ ਮੂਵਮੈਂਟ ਕਾਰਨ ਜ਼ਿਆਦਾ ਚੱਲਿਆ ਹੈ, ਗਾਣਾ ਇੰਨਾ ਖਾਸ ਨਹੀਂ ਸੀ। ਬਟ ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਹੋਰ ਕਿਸੇ ਲਈ ਹੋਵੇ ਨਾ ਹੋਵੇ, ਬਟ ਕਰਨ ਔਜਲੇ ਲਈ ਇਹ ਬਹੁਤ ਖਾਸ ਸੀ, ਕਿਉਂਕਿ ਇਸ ਗੀਤ ਦੇ ਨਾਲ ਕਰਨ ਔਜਲੇ ਦੀ ਬਾਲੀਵੁੱਡ ਵਿੱਚ ਤੋਬਾ ਤੋਬਾ ਹੋ ਗਈ, ਜੋ ਕਿ ਇਸ ਗੀਤ ਦੇ 375 ਪਲੱਸ ਮਿਲੀਅਨ ਵਿਊਜ਼ ਨੇ ਔਰ ਇਸੇ ਹੀ ਕਾਰਨ 2024 ਦਾ ਨੰਬਰ 1 ਗੀਤ ਬਣਦਾ ਹੈ। ਤੇ ਦੋਸਤੋ, ਇਸ ਵੀਡੀਓ ਨੂੰ ਕਰਨ ਔਜਲੇ ਲਈ ਵੀਡੀਓ ਨੂੰ ਹਾਈਪ ਜ਼ਰੂਰ ਕਰ ਦੇਣਾ। ਮਿਲਦਾ ਹੁਣ ਅਗਲੀ ਵੀਡੀਓ ਤੇ।